ਮਤਲਬ ਆਹ ਜਿਹੜੇ ਦੀਵੇ, ਇਹਨਾਂ ਦੇ ਵਿੱਚ ਜਦੋਂ ਪਾਣੀ ਪਾਵਾਂਗੇ ਆਪਾਂ ਤੇ ਆਪਣੇ ਆਪ ਹੀ ਚੱਲਣਗੇ।
ਪਾਣੀ ਪਾਵਾਂਗੇ ਚੱਲਣਗੇ ਜੀ।
ਇਹ ਨਾ ਘਰ ਖੜੇ ਤੇ ਜਾ ਕੇ ਬੰਦ ਹੋ ਜਾਣਾ ਅੰਕਲ ਜੀ ਇਹ।
ਨਾ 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 ਨਾ, ਪਾਣੀ ਜਿੰਨਾ ਚਿਰ ਰਹੇਗਾ।
ਪਾ ਕੇ ਦਿਖਾਓਗੇ ਪਾਣੀ ਇਹਦੇ ਵਿੱਚ?
ਜ਼ਰੂਰ ਜ਼ਰੂਰ। ਵਾਸਤੇ ਦੇਖੋ ਜੀ, ਗੁੜ ਦੇ ਮਰੂੰਡੇ ਹੁੰਦੇ ਸਾਡੇ ਕੋਲ। ਉਸ ਤੋਂ ਬਾਅਦ ਖੰਡ ਦੇ ਮਰੂੰਡੇ ਜੀ।
ਠੀਕ ਹੈ ਅੰਕਲ ਜੀ। ਠੀਕ ਆ।
ਉਸ ਤੋਂ ਬਾਅਦ ਪਤਾਸੇ ਜੀ।
ਅੱਛਾ।
ਲక్ష్ਮੀ ਗਣੇਸ਼ ਜੀ ਦਾ ਪ੍ਰਸ਼ਾਦ। ਹਾਂਜੀ, ਰੰਗ ਬਿਰੰਗੇ ਖਿਡੌਣੇ, ਲక్ష్ਮੀ ਗਣੇਸ਼ ਜੀ ਦਾ ਪ੍ਰਸ਼ਾਦ ਜੀ। ਹਾਥੀ, ਘੋੜੇ, ਲక్ష్ਮੀ ਗਣੇਸ਼, ਹਰ ਤਰ੍ਹਾਂ ਦਾ ਖਿਡੌਣਾ ਚੀਨੀ ਦਾ ਬਣਾਇਆ ਜਾਂਦਾ ਹੈ ਖੰਡ ਦਾ।
ਇਹ ਅੰਕਲ ਜੀ ਕਾਹਦੇ ਕੰਮ ਵਾਸਤੇ ਆਉਂਦੇ ਆ ਜਿਹੜਾ ਸਾਰਾ ਸਮਾਨ ਹੈ?
ਇਹ ਪ੍ਰਸ਼ਾਦ ਵਾਸਤੇ ਜੀ, ਮਾਤਾ ਜੀ ਦਾ ਪ੍ਰਸ਼ਾਦ, ਲక్ష్ਮੀ ਗਣੇਸ਼ ਜੀ ਦਾ ਪ੍ਰਸ਼ਾਦ ਸਪੈਸ਼ਲ ਖਾਸ ਤੌਰ ਵਾਸਤੇ ਬਣਾਇਆ ਜਾਂਦਾ ਹੀ ਹੈ। ਹਾਂਜੀ, ਇਹ ਦੇਖੋ ਜੀ, ਦਾਲ ਦੇ ਮਰੂੰਡੇ ਹੈ, ਇਹ ਤੇ ਬਹੁਤ ਟੇਸਟੀ ਹੁੰਦੇ ਆ। ਖਾਸ ਦਾਲ ਜਿਹੜੀ ਹੁੰਦੀ ਹੈ ਛੋਲਿਆਂ ਦੀ, ਛੋਲੇ ਛਿੱਲੇ ਹੁੰਦੇ ਆ, ਉਹਦੀ ਦਾਲ ਬਣਾਉਂਦੇ, ਉਹਦੇ ਮਰੂੰਡੇ ਬਣਾਈਦੇ ਜੀ। ਖਾਸ ਪ੍ਰਸ਼ਾਦ ਹੈ ਮਾਤਾ ਜੀ ਲక్ష్ਮੀ ਗਣੇਸ਼ ਜੀ ਵਾਸਤੇ।
ਠੀਕ ਹੈ ਅੰਕਲ ਜੀ।
ਦੀਵਾਲੀ ਦੀ ਪੂਜਾ ਵਾਸਤੇ ਦੇਖੋ ਜੀ, ਖਾਸ ਲక్ష్ਮੀ ਗਣੇਸ਼ ਜੀ ਦੀ ਪੂਜਾ ਨਹੀਂ ਦੀਵਾਲੀ ਦੇ ਹਰ ਮਕੇ ਸਾਲ ਅਸੀਂ ਮਕੇ ਤਰ੍ਹਾਂ ਤਰ੍ਹਾਂ ਦੇ ਖਿਡੌਣੇ, ਮ ਲక్ష్ਮੀ ਗਣੇਸ਼ ਜੀ। ਇਹ ਦੇਖੋ ਜੀ, ਹਾਥੀ, ਘੋੜੇ, ਮਾਤਾ ਜੀ ਆਪਣਾ ਲక్ష్ਮੀ ਦੀ ਪੂਜਾ ਜਾਂਦੇ ਕੰਮ ਆਉਂਦੇ ਆ ਜੀ। ਇਹ ਗੁਜਰੀ ਮਾਤਾ ਹੈਗੀ ਹੈ, ਮਾਤਾ ਜੀ ਦੀ ਪੂਜਾ ਕਰਦੀ, ਲక్ష్ਮੀ ਗਣੇਸ਼ ਜੀ ਦੀ ਪੂਜਾ ਕਰਦੀ ਹੈ। ਸਾਡੇ ਕੋਲ ਦੇਖੋ ਜੀ ਦੀਵਾਲੀ ਹੈ, ਸਾਰੀ ਰਾਤ ਸਰ੍ਹੋਂ ਦਾ ਤੇਲ ਪਾ ਕੇ ਸਾਰੀ ਰਾਤ ਦੇ ਆਪਣੇ ਦੀਪਕ ਜਲਦੇ ਆ ਜੀ। ਇਹ ਦੀਪਕ ਆ ਜੀ, ਪੂਰੀ ਸਾਰੀ ਰਾਤ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਵੀ ਜਗਾਇਆ ਜਾਂਦਾ ਜੀ, ਸਾਰੀ ਰਾਤ ਜਲਦਾ ਜੀ। ਉਸ ਤੋਂ ਬਾਅਦ ਇਹ ਚੰਡੋਲ ਆ ਜੀ, ਇਹ ਚਾਰੇ ਖਾਨੇ 'ਚ ਪ੍ਰਸ਼ਾਦ ਪਾ ਕੇ, ਇੱਕ 'ਚ ਮਰੂੰਡੇ, ਖਿਡੌਣੇ, ਪਤਾਸੇ ਤੇ ਫੁੱਲੀਆਂ ਪਾ ਕੇ ਲక్ష్ਮੀ ਗਣੇਸ਼ ਜੀ ਨੂੰ ਭੋਗ ਲਗਾਇਆ ਜਾਂਦਾ ਜੀ ਇਹਦੇ ਨਾਲ।
ਇਹ ਬੱਚਿਆਂ ਨੇ ਬਣਾਇਆ।
ਇਹ ਦੇਖੋ ਜੀ, ਸਾਡੇ ਛੋਟੇ ਛੋਟੇ ਬੱਚਿਆਂ ਨੇ ਖਾਸ ਤਰ੍ਹਾਂ ਦੇ ਦੀਪਕ ਬਣਾਏ ਆ ਜੀ।
ਇਹ ਅੰਕਲ ਜੀ ਕੀ ਚੀਜ਼ ਆ?
ਖਾਸ ਦੀਪਕ ਬਣਾਇਆ ਜੀ ਲక్ష్ਮੀ ਗਣੇਸ਼ ਜੀ ਦੀ ਪੂਜਾ ਵਾਸਤੇ।
ਅੱਛਾ, ਇਹ ਅਸੀਂ ਘਰੇ ਤਿਆਰ ਕੀਤੇ ਇਹ ਵੀ ਤੁਸੀਂ?
ਹਾਂ, ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚਿਆਂ ਨੇ, ਹਾਂਜੀ, ਘਰ ਹੀ ਬਣਾਇਆ ਜੀ ਦੀਵਾਲੀ ਵਾਸਤੇ ਜੀ।
ਠੀਕ ਆ। ਇਹ ਵੀ ਦੀਵਾਲੀ ਵਾਸਤੇ ਹੈ ਨਾ?
ਇਹ ਵੀ ਆਪਣਾ ਸੇਲ ਲਾਈ ਹੈ ਜੀ।
ਠੀਕ
ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਦੇਖੋ ਜੀ, ਲక్ష్ਮੀ ਗਣੇਸ਼ ਦੀ ਪੂਜਾ ਵਾਸਤੇ ਖਾਸ ਛੋਟੇ ਛੋਟੇ ਬੱਚਿਆਂ ਨੇ ਦੀਪਕ ਬਣਾਏ ਆ ਜੀ।
ਹੈ, ਹੁਣ ਅੱਗੇ ਇੱਧਰ।
ਇਹ ਅੰਕਲ ਜੀ ਰੰਗ ਬਰੰਗੇ ਆ ਨਾ ਪੂਰੇ?
ਹਾਂਜੀ, ਰੰਗ ਬਿਰੰਗੇ ਜੀ, ਰੰਗ ਬਿਰੰਗੇ, ਕਲਰਫੁੱਲ।
ਤੁਸੀਂ ਕਰੋ ਚੈੱਕ ਜੀ ਦੀਪਕ ਰੰਗ ਬਰੰਗੇ।
ਹਾਂਜੀ ਹਾਂਜੀ।
ਇਹ ਅੰਕ ਇਸ ਤੋਂ ਇਲਾਵਾ ਅੰਕਲ ਜੀ ਹੋਰ ਕੀ ਮਿਲੂਗਾ ਆਪਣੇ ਕੋਲ?
ਉਸ ਤੋਂ ਬਾਅਦ ਦੇਖੋ ਜੀ, ਆਪਣਾ ਅੱਜ ਕੱਲ੍ਹ ਕਟੋਰੀ ਮੋਮਬੱਤੀ ਆ ਰਹੀ ਹੈ ਜੀ।
ਠੀਕ ਹੈ।
ਕਟੋਰੀ ਮੋਮਬੱਤੀ, ਜਿਵੇਂ ਲੋਕੀ ਪਹਿਲਾਂ ਮਿੱਟੀ ਦੇ ਦੀਪਕ ਜਲਾਉਂਦੇ ਸੀ, ਉਹਨਾਂ ਕਟੋਰੀ ਮੋਮਬੱਤੀ ਬਣਾਈ ਹੈ ਜੀ।
ਹਾਂਜੀ।
ਕਿ ਲੋਕ, ਆਮ ਲੋਕਾਂ ਕੋਲ ਟਾਈਮ ਨਹੀਂ ਹੁੰਦਾ, ਉਹ ਤੇਲ ਦੀ ਬਜਾਏ ਫਿਰ ਮੋਮਬੱਤੀ ਵਾਲੀ ਕਟੋਰੀ ਆ ਗਈ ਹੈ ਜੀ ਹੁਣ।
ਠੀਕ ਆ।
ਆਹ ਦੇਖੋ, ਜੈਲ ਵਾਲੀ ਮੋਮਬੱਤੀ ਹੈ ਜੀ, ਅੱਜ ਕੱਲ੍ਹ ਇਹ ਬਹੁਤ ਚੱਲਦੀ ਪਈ ਹੈ।
ਇਹ ਕੀ ਅੰਕਲ ਜੀ ਚੀਜ਼ ਹੈ ਆੜੀ?
ਜੈਲ ਵਾਲੀ ਮੋਮਬੱਤੀ ਹੈ ਜੀ।
ਅੱਛਾ, ਜੈਲ ਵਾਲੀ
ਹਾਂ ਹਾਂ, ਜੈਲ ਵਾਲੀ ਬਹੁਤ ਚੱਲਦੀ ਹੈ, ਕਲਰਫੁੱਲ।
ਕਲਰਫੁੱਲ। ਤੇ ਇਹ ਇਹਦਾ ਅੰਕਲ ਜੀ ਕੀ ਪ੍ਰਾਈਸ ਆ ਚੀਜ਼ ਦਾ?
ਇਹ ਇਹ ਆਪਣਾ ਪੰਜਾਹ ਰੁਪਏ ਦੀ ਹੈਗੀ ਹੈ, ਪੰਜਾਹ ਰੁਪਏ ਦੀ, ਬਿਲਕੁਲ ਬਿਲਕੁਲ, ਕੋਈ ਖਾਸ ਮੁੱਲ ਨਹੀਂ ਹੈਗਾ ਜ਼ਿਆਦਾ, ਪੰਜਾਹ ਰੁਪਏ ਦੇ ਆਮ।
ਪੰਜਾਹ ਰੁਪਏ ਦੀ ਸਾਰੀ ਡੱਬੀ ਪੂਰੀ ਹੈ। ਤੇ ਇਹਨੂੰ ਚਲਾਉਣਾ ਕਿਸ ਤਰ੍ਹਾਂ ਅੰਕਲ? ਜਿਸ ਤਰ੍ਹਾਂ ਆਮ ਹੀ ਚਲਾਈ ਦੀ ਮੋਮਬੱਤੀ?
ਹਾਂਜੀ, ਆਮ ਹੀ ਆਮ। ਸਾਡੇ ਕੋਲ ਪਾਣੀ ਵਾਲੇ ਦੀਪਕ ਵੀ ਹੈਗੇ ਆ ਜੀ। ਇਹ ਦੇਖੋ, ਥੋੜ੍ਹਾ ਜਿਹਾ ਪਾਣੀ ਪਾਓ, ਦੀਪਕ ਉਜਵਲ ਹੋ ਜਾਂਦੇ ਆ।
ਤੇ ਅੰਕਲ ਜੀ ਪਾਣੀ ਪਾ ਕੇ ਦਿਖਾਓ ਇਹਦੇ ਵਿੱਚ ਚੱਲਦੇ ਵੀ ਕਿ ਨਹੀਂ ਆ।
ਪਾਣੀ, ਹਾਂਜੀ, ਲਓ ਜੀ ਲਓ, ਪਾਣੀ ਦਿਓ,
ਮਤਲਬ ਆਹ ਜਿਹੜੇ ਦੀਵੇ, ਇਹਨਾਂ ਦੇ ਵਿੱਚ ਜਦੋਂ ਪਾਣੀ ਪਾਵਾਂਗੇ ਆਪਾਂ ਤੇ ਆਪਣੇ ਆਪ ਹੀ ਚੱਲਣਗੇ।
ਪਾਣੀ ਪਾਵਾਂਗੇ ਜਲਣਗੇ ਜੀ।
ਇਹ ਨਾ ਘਰ ਖੜੇ ਤੇ ਜਾ ਕੇ ਬੰਦ ਹੋ ਜਾਣਾ ਅੰਕਲ ਜੀ ਇਹ।
ਨਾ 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 ਨਾ, ਪਾਣੀ ਜਿੰਨਾ ਚਿਰ ਰਹੇਗਾ।
ਪਾ ਕੇ ਦਿਖਾਓਗੇ ਪਾਣੀ ਇਹਦੇ ਵਿੱਚ?
ਜ਼ਰੂਰ ਜ਼ਰੂਰ, ਪਾਣੀ ਲਿਆਓ।
ਲਓ ਦਿਖਾਓ ਅੰਕਲ ਜੀ, ਚਲਾ ਕੇ ਦਿਖਾਓ ਭਲਾ। ਪਾਓ ਅੰਕਲ ਜੀ ਪਾਣੀ ਵਿੱਚ।
ਹਾਂ, ਲਓ ਜੀ।
ਅੱਛਾ, ਪਾਣੀ ਪਾਉਂਦੇ ਸਾਰੇ ਅੰਕਲ ਜੀ ਇਹ ਚੱਲ ਜਾਣਗੇ?
ਹਾਂਜੀ ਹਾਂਜੀ, ਪਾਣੀ ਪਾਉਣ ਨਾਲ ਹੀ ਦੀਪਕ ਉਜਵਲ ਹੋ ਜਾਂਦੇ ਆ ਜੀ। ਹਾਂਜੀ, ਆ ਦੇਖੋ।
ਠੀਕ ਹੈ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਨਾ।
ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਅੰਕਲ ਜੀ ਹੋਰ ਕੀ ਚੀਜ਼ ਹੈ ਆਪਣੇ ਕੋਲ?
ਪਾਣੀ ਲਓ ਜੀ। ਉਸ ਤੋਂ ਬਾਅਦ ਦੇਖੋ ਜੀ, ਮਾਤਾ ਜੀ ਦੇ ਆਪਣਾ ਖਾਸ ਪ੍ਰਸ਼ਾਦ ਹੁੰਦਾ ਹੈ, ਲੌਂਗ, ਇਲਾਚੀ। ਉਸ ਤੋਂ ਬਾਅਦ ਮਾਤਾ ਜੀ ਦੀ ਸੁਪਾਰੀ ਦੇਖੋ ਜੀ, ਸੁਪਾਰੀ ਨਾਲ ਮਾਤਾ ਜੀ ਨੂੰ ਭੋਗ ਲਗਾਇਆ ਜਾਂਦਾ, ਖਾਸ ਸੁਪਾਰੀਆਂ ਦਾ ਜੀ। ਹਾਂਜੀ, ਉਸ ਤੋਂ ਬਾਅਦ ਮਾਤਾ ਜੀ ਦੇ ਟਿੱਕੇ ਵਾਸਤੇ ਆਪਣਾ ਰੋਲੀ ਹੈ ਜੀ।
ਠੀਕ ਆ।
ਮਾਤਾ ਜੀ ਟਿੱਕੇ ਵਾਸਤੇ, ਮਾਤਾ ਜੀ ਵਾਸਤੇ ਆ ਮੌਲੀ ਹੈ ਜੀ।
ਮਤਲਬ ਹਰ ਤਰ੍ਹਾਂ ਦਾ ਸਮਾਨ ਜਿਹੜਾ ਤੁਹਾਡੇ ਕੋਲ ਇੱਥੇ ਮਿਲੂਗਾ।
ਹਰ ਬਿਲਕੁਲ ਬਿਲਕੁਲ, ਹਰ ਤਰ੍ਹਾਂ ਦਾ ਸਮਾਨ ਸਾਡੇ ਕੋਲ ਮਿਲੇਗਾ ਜੀ।
ਇਹ ਅੰਕਲ ਜੀ, ਇਹ ਚੀਜ਼ਾਂ ਲੈਣ ਵਾਸਤੇ ਕਿੱਥੇ ਆਉਣਾ ਪਊਗਾ?
ਸਾਡੇ ਕੋਲ ਦੇਖੋ ਜੀ, ਲੋਹਗੜ੍ਹ ਚੌਂਕ 'ਚ ਜਦੋਂ ਤੁਸੀਂ ਆਓਗੇ ਨਾ, ਤੇ ਬਾਹਰਲੇ ਪਾਸੇ ਆਊਟਸਾਈਡ ਲੋਹਗੜ੍ਹ ਗੇਟ।
ਹਾਂਜੀ। ਇਹ ਉਹ ਸਾਹਮਣੇ ਜਿਹੜਾ ਉਹ ਲੋਹਗੜ੍ਹ ਗੇਟ ਸਾਹਮਣੇ ਨਾ, ਲੋਹਗੜ੍ਹ।
ਹਾਂਜੀ ਹਾਂਜੀ, ਤੇ ਬਾਹਰ ਨੂੰ ਆ ਜਾਓ ਤੁਸੀਂ, ਬਾਹਰ ਵਾਲੇ ਪਾਸੇ ਨੂੰ, ਬਾਹਰ ਵਾਲੇ ਪਾਸੇ ਆਊਟਸਾਈਡ ਲੋਹਗੜ੍ਹ ਗੇਟ ਆ ਕੇ ਚੰਡੀਕਾ ਦੇਵੀ ਮਾਤਾ ਜੀ ਦਾ ਮੰਦਿਰ ਹੈ, ਉਹਦੇ ਬਿਲਕੁਲ ਸਾਹਮਣੇ ਦੁਕਾਨ ਹੈ ਸਾਡੀ।
ਅੱਛਾ, ਬਾਹਰ ਵਾਲੇ ਪਾਸੇ ਨੂੰ ਆ ਗਏ। ਹਾਂਜੀ। ਉਹ ਸਾਹਮਣੇ ਮਾਤਾ ਜੀ ਦਾ ਮੰਦਿਰ ਹੈ ਨਾ,
ਹਾਂਜੀ, ਚੰਡੀਕਾ ਮਾਤਾ ਜੀ ਦੇਵੀ ਜੀ ਦਾ ਮੰਦਿਰ, ਉਹਦੇ ਬਿਲਕੁਲ ਸਾਹਮਣੇ ਦੁਕਾਨ ਹੈ ਜੀ ਸਾਡੀ।
ਉਹਦੇ ਸਾਹਮਣੇ ਆਪਣੀ ਸ਼ੋਪ ਹੈ। ਆਪਣੀ ਸ਼ੋਪ ਦਾ ਕੋਈ ਨਾਮ ਹੈ?
ਹਾਂਜੀ, ਆਊਟਸਾਈਡ ਲੋਹਗੜ੍ਹ ਗੇਟ, ਸ਼ਾਪ ਦਾ ਨਾਮ ਹੈ ਸਾਹਿਲ ਕਰਿਆਨਾ ਸਟੋਰ।
ਠੀਕ ਹੈ, ਠੀਕ ਹੈ।
ਸਾਡੀ ਕਰਿਆਨੇ ਦੀ ਦੁਕਾਨ ਹੈ ਸਾਹਿਲ ਕਰਿਆਨਾ ਸਟੋਰ ਦੇ ਨਾਂ ਤੇ।